ਦਸਨਾਮਕ ਪ੍ਰਗਠਰਣਾਂ ਦੀ

ਇਹ ਲਾਕੇ ਜੇ ਸਮਤ ਨਹੀਂ ਹੰਮ ਉਤਰਾ ਦੇ ਦੀਵਾਨ ਸੁਣ ਨਹੀਂ ਆਉਂਦੇ ਆਇਆ ਕਰੋ ਸਾਧ ਸੰਗਤ ਬਾਬੇ ਦਾ ਜਨ ਬਨਾਇਆ ਕਰੋ ਦੀਵਾਨ ਵਿੱਚ ਆਇਆ ਭਾਈ ਉਸ ਕਿਰਪਾ ਕਰੇ ਜਗਦੀਪ ਸਿੰਘ ਮੇਰਾ ਛੋਟਾ ਵੀਰ ਹੈ ਉਤਰਾ ਦੇ ਸਮਾਨ ਹੈ ਬਹੁਤ ਲਾਈਕ non ਉਹ ਮਹਾਰਾਜ ਆਪ ਜੀ ਦੇ పాਵਨੇ ਅਸਥਾਨ ਤੇ ਆਪ ਜੀ ਦੇ ਇਸ ਦਿਹਾੜੇ ਨੂੰ ਮਨਾਉਣ ਵਾਸਤੇ ਪੂਰੇ ਜੋਰ-ਛੋਰ ਦੇ ਨਾਲ ਆਪ ਜੀਆਂ ਸੰਗਤਾਂ ਨੇ ਜੋਗਦਾਨ ਪਾਉਣ ਦਾ ਯਤਨ ਕੀਤਾ ਹੈ ਜੀ ਦਾਤਾਰ ਪਤਾ ਜੀਓ ਐ ਸੁਨੇ ਗੁਰੂ ਮਹਾਰਾਜ ਆਪ ਜੀ ਦੀ ਸੰਗਤ ਪੰਨਿਆਂ ਪਿਆਰਿਆਂ ਦੀ ਅਗਵਾਇ ਥੱਲੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੀ ਛਤਰ ਛਾਇਆ ਥੱਲੇ ਆਪ ਦੇ ਸੰਗਤ ਮਹਾਰਾਜ ਇਸ ਕੋਰੀਡੋਰ ਦੇ ਉੱਥੇ ਆਪਣੀ ਹੈ ਜਿੱਥੇ ਸੱਚੇ ਪਾਤਸ਼ਾਹ ਜੀ ਆਪ ਜੀ ਦਾ 18 19 ਸਾਲ ਦਾ ਸਮਾਂ ਖੇਤੀਬਾੜੀ ਕਰਦਿਆਂ ਸ੍ਰੀ ਕਰਤਾਰਪੁਰ ਸਾਹਿਬ ਜਿੱਥੇ ਹੱਦ ਖਤਮ ਹੁੰਦੀ ਹੈ ਸੱਚੇ ਪਾਤਸ਼ਾਹ ਜੀ ਨੂੰ ਸਮੂਹ ਸੰਗਤਾਂ ਐਸੋਲੇ ਇਸ ਅਸ਼ਟਾਨ ਤੇ ਪੁੱਜ ਕੇ ਅਰਦਾਸ ਕਰਵਾ ਰੀਆਂ ਨੇ ਕਿਰਪਾ ਕਰਿਓ ਸੱਚੇ ਪਾਤਸ਼ਾਹ ਜੀ ਇਹ ਲੰਘੇ ਵੀ ਖੁੱਲ ਜਾਣ ਆਪਦੀਆਂ ਸੰਗਤਾਂ ਆਪਦੇ ਉਸ ਅਸਥਾਨ ਤੇ ਵੀ ਖੁੱਲੇ ਦਰਸ਼ਨ ਦੀਦਾਰੇ ਕਰ ਸਕਣ ਐਸੀ ਭਾਵਨਾ ਲੈ ਕੇ ਸੰਗਤਾਂ ਆਰਦੇ ਚਰਨ ਪਰਸ ਰਹੀਆਂ ਹਨ ਕਿਰਪਾ ਕਰਨੀ ਆਪਣੀਆਂ ਸੰਗਤਾਂ ਦੇ ਮਨਾਏ ਹੋਏ ਗੁਰਪੁਰਬ ਸੱਚੇ ਪਾਤਸ਼ਾਹ ਦੀ ਖਾਣੇ ਪਾਉਣੇ ਸੇਵਾ ਕੀਤੀ ਖਾਣੇ ਪਾਉਣੇ ਵਿਦਿਆ ਹਰਿਆ ਕਰਨਾ ਸਵਨਾ ਨੂੰ ਦਰੋ ਕਰੋ ਨਾਮਦਾਨ ਗੁਰਸਿੱਖੀ ਸਦਕ ਭਰੋਸਾ ਬਖਸ਼ਿਸ਼ ਕਰਨਾ ਦੀ ਐਸੋਲੇ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਇੱਥੇ ਜੋ ਜੋ ਮਨ ਦੀ ਭਾਵਨਾ ਲੈ ਕੇ ਆਈਆਂ ਹਨ ਸਵਨਾ ਦੀਆਂ ਭਾਵਨਾਵਾਂ ਪੂਰੀਆਂ ਕਰਨੀਆਂ ਜੀ ਸਵਨਾ ਨੂੰ ਦਰੋ ਕਰੋ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆਪ ਦੇ ਦਰ ਤੇ ਕਿਰਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ ਦਰ ਪ੍ਰਮਾਨ ਹੋਵੇ ਪਰਮਾਨ ਹੋਇਆ ਪ੍ਰਸਾਦ ਸੰਤਾਂ ਵਿੱਚ ਵਰਤੌਣ ਦੀ ਆਗਿਆ ਬਖਸ਼ਿਸ਼ ਕਰਨੀ ਸਹੀ ਪਿਆਰੇ ਮਿਲ ਨੇ ਜਿਨ੍ਹਾਂ ਦੇ ਨਲੇ ਆ ਤੇਰਾ ਨਾਮ ਚੱਤੇ ਆ ਵਾ ਨਾਨਕ ਨਾਮ ਤੇਰੀ ਹੋਮੀ ਸੁਖਦਾਤਾ ਬੋਲੇ ਈ ਸੋਨਿਆ ਹਰਿ ਜੀ ਆਲੇ ਭੰਤਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਗੁਰੂ ਘਰ ਸਮੁੱਚੀਆਂ ਸੰਗਤਾਂ ਸਮੂਹ ਗੁਰਨਾਥਕ ਨਾਮ ਲੈਵਾ ਮਾਈ ਭਾਈ ਮਨਾ ਰਹੇ ਆ ਇਹ ਅਸਥਾਨ ਠੇੜਾ ਬਾਬਾ ਨਾਨਕ ਇਸ ਅਸਥਾਨ ਤੇ ਵੀ ਅਮਰ ਕਬੀਲੇ ਤੋਂ ਤਿੰਨ ਦਿਨ ਤੋਂ ਲਗਾਤਾਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਤੇ ਪਠੰਡ ਪਾਠਾਂ ਦੇ ਭੋਗਾਂ ਤੋਂ ਬਾਅਦ ਸਾਰੀ ਦਿਹਾੜੀ ਕੀਰਤਨ ਤੇ ਉਹ ਤੋਂ ਬਾਅਦ ਸਾਡੀ ਹੋਰ ਸਾਡੇ ਪ੍ਰਚਾਰਕ ਇਸ ਅੱਜ ਦੇ ਪੂਰਪੁਰਪ ਦੇ ਵਿੱਚ ਆਪਣਾ ਯੋਗਦਾਨ ਸਾਰਿਆਂ ਨੇ ਪਾਇਆ। ਸੋ ਆਹ ਜਿਹੜਾ ਸਥਾਨ ਜਿੱਥੇ ਆਪਾਂ ਖੜੇ ਆਂ ਇਹ ਸਤਿਗੁਰਾਂ ਦੀ ਇਥੋਂ ਚਾਰ ਕੋਹ ਤੇ ਪਵਿੱਤਰ ਉਹ ਸਥਾਨ ਆ ਸ੍ਰੀ ਕਰਤਾਰਪੁਰ ਸਾਹਿਬ ਜਿੱਥੇ ਸਤਿਗੁਰਾਂ ਨੇ ਲਗਭਗ 19 ਸਾਲ ਦਾ ਸਮਾਂ ਉੱਥੇ ਦਸਾਂ ਨੌ ਦੀ ਕੀਰਤ ਕਰਕੇ ਧਰਮਸ਼ਾਲਾ ਦੇ ਰੂਮ ਵਿੱਚ ਜਿੱਥੇ ਅੰਮ੍ਰਿਤ ਵੇਲੇ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਜਿੰਨੇ ਸੰਗਤ ਆਉਂਦੀ ਸੀ ਕੀਰਤਨ ਤੇ ਕਥਾ ਦੇ ਰੂਪ ਵਿੱਚ ਸਤਿਗੁਰੂ ਜੀ ਨੇ ਬទੂਤ ਕੀਤਾ ਤੇ ਇਹ ਅਸਥਾਨ ਪਾਕਿਸਤਾਨ ਦੇ ਵਿੱਚ ਤੇ ਆ ਸਰਕਾਰਾਂ ਦਾ ਧੰਨਵਾਦ ਵੀ ਆ ਕਿ ਆ ਕਾਰੀਡੋਰ ਬਣਾ ਦਿੱਤਾ ਸੰਗਤਾਂ ਜਾਂਦੀਆਂ ਵੀ ਆ ਦਰਸ਼ਨ ਵੀ ਕਰਦੇ ਪਰ ਇਹਦੇ ਜਿਹੜੇ ਜਾਣ ਦੇ ਉਹ ਰੱਖਾ ਬੀੜੀ ਬਦਾਨ ਉਹ ਬਹੁਤ ਔਖਾ ਉਹ ਔਖਾ ਇਸ ਕਰਕੇ ਆ ਕਿ ਜਿਹੜੀ ਗੁਰੂ ਕੀ ਸੰਗਤ ਕਰੀ ਬੜੀ ਕਰੀ ਬੜੀ ਕਹਿੰਦਾ ਭਾਵ ਜਿਨ੍ਹਾਂ ਦੇ ਹਾਲਾਤ ਨਹੀਂ ਆਜਾਜ਼ ਦਿੰਦੇ ਉਹਨਾਂ ਕੋ ਪਾਸਪੋਰਟ ਨਹੀਂ ਤਾਂ ਉਹ ਫਿਰ ਵਿਚਾਰੇ ਪਹਿਲਾਂ ਦਾ ਪਾਸਪੋਰਟ ਦੇਖਦੇ ਉਦੋਂ ਬਾਅਦ ਫਿਰ ਇਹ ਵੀਜ਼ਾ ਲੈਣ ਦਾ ਵੀਜ਼ਾ ਨਹੀਂ ਕ ਇਹਨੂੰ ਲੌਕ ਕਰਾਉਣਾ ਪੈਂਦਾ ਸਬਦਾ ਸੈਂਟਰ ਤੋਂ 3-4 ਦਿਨ ਹਫ਼ਤਾਵਾਂ ਨੂੰ ਲੱਗ ਜਾਂਦਾ ਤੇ ਜਿਹਦੇ ਨਾਲ ਸੰਗਤਾਂ ਜਿਹੜੀਆਂ ਆ ਉਹ ਸੰਗਤਾਂ ਦਰਸ਼ਨ ਦਵਾ ਰਹਿਆਂ ਤੋਂ ਬਾਂਝੀਆਂ ਰਹਿ ਜਾਂਦੀ ਸੋ ਮੈਂ ਭਾਰਤ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਜਿਨੇ ਐਡਾ ਕਾਰਜ ਕੀਤਾ ਇਹ ਕਾਰਿਡੋਰ ਬਣਾਇਆ ਤੇ ਇਹਦੀਆਂ ਜਿਹੜੀਆਂ ਜਾਣਦੀਆਂ ਹੋ ਲਿਮਿਟੇਟਡ ਜਿਹੜੇ ਆ ਉਹ ਸਖਾਲੀਆਂ ਕਰੋ ਉਹ ਸਖਾਲੀਆਂ ਦੇ ਰੂਪ ਦੇ ਵਿੱਚ ਅੱਥੀ ਇਹਨਾਂ ਨੂੰ ਇੱਕ ਸੁਝਾਅ ਦਿੱਤਾ ਸੀ ਕਿ ਆਧਾਰ ਕਾਰਡ ਮੂਲ ਤੌਰ ਦੇ ਉੱਤੇ ਹਰ ਇੱਕ ਦੀ ਪਛਾਣ ਆ ਭਾਰਤ ਵਰਸ ਦੇ ਵਿੱਚ ਤੇ ਉਧਰ ਪਾਕਿਸਤਾਨ ਦੇ ਵਿੱਚ ਉਹਨਾਂ ਨੂੰ ਅਸੀਂ ਕਿਹਾ ਸੀ ਕਿ ਤੁਸੀਂ 20 ਡਾਲਰ ਜਿਹੜੇ ਆ ਉਹ ਫੀਸ ਖਤਮ ਕਰੋ ਸੋ ਮੈਂ ਸਮਝਦਾ ਜੇ ਇਹ şart ਖਤਮ ਹੋ ਜਾਏ ਪਾਸਪੋਰਟ ਦੀ ਤੇ ਵਿਧਾਨ ਇਹ ਬਣ ਜਾ ਕਿ ਇੱਥੇ ਕੋਰੀਡੋਰ ਦੇ ਵਿੱਚ ਹੀ ਇੱਕ ਇਹ ਆਪਣਾ ਜਿਵੇਂ ਇਮੀਗ੍ਰੇਸ਼ਨ ਦਾ ਰੂਪ ਹੁੰਦਾ ਉਧਾਰ ਕਾਰਡ ਨੂੰ ਉਧਾਰ ਮੰਨ ਕੇ ਜਾਂ ਕੋ ਹੋਰ ਨਾਲ ਆਈਡੀ ਰੱਖਣੀ ਹੈ ਪਾਸਪੋਰਟ ਤੋਂ ਛੋਟ ਉਹ ਇੱਥੇ ਰੱਖ ਰਣ ਤਾਂ ਕਿ ਸੰਗਤਾਂ ਜਿਹੜਾ ਅੱਜ ਆਪਾਂ ਇਹ ਜੋਤੀ ਜੋਤ ਕੁਰਪੁਰ ਮਨਾ ਰਹੇ ਹਾਂ ਇਹ ਸੰਗਤਾਂ ਉਸ ਪਵਿੱਤਰ ਕਰਤਾਰਪੁਰ ਦੀ ਧਰਤੀ ਤੇ ਵੀ ਜਾ ਕੇ ਮਨਾਉਣ ਸੋ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਰਦਾਸ ਦੇ ਰੂਪ ਵਿੱਚ ਧੰਤਨ ਸਿੰਘ ਸਤਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਬਾਛਦ ਚਵਰਜਾਏ ਤੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਅਰਦਾਸ ਵੀ ਕੀਤੀ ਕਿ ਇੱਥੇ ਜਾਣ ਲਈ ਕਹਾ ਫਿਰ ਉਹ ਇੱਕ ਪ੍ਰੋਸੈਸ ਆ ਪਰ ਇਥੋਂ ਖੜ ਕੇ ਸਾਰੇ ਸੰਗਤ ਨੇ ਅਰਦਾਸ ਕੀਤੀ ਆ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਨੂੰ ਸਮੱਤ ਬਖਸ਼ ਕਰਨ ਤਾਂ ਕਿ ਜਿੱਥੇ ਇਹ ਲੋਕ ਆਪਾਂ ਰੋਜ਼ ਅਮਰਤ ਵੇਲੇ ਵੀ ਸ਼ਾਮ ਨੂੰ ਵੀ ਜਿੰਨੀ ਵਾਰੀ ਅਰਦਾਸ ਕਰਦੇ ਆ ਉਥੇ ਅਸੀਂ ਇਹ ਵੀ ਅਰਦਾਸ ਕਰਦੇ ਹਾਂ ਸਤਿਗੁਰੂ ਜੀ ਜਿਨ੍ਹਾਂ ਗੁਰਧਾਮਾਂ ਤੋਂ ਪਵਿੱਤਰ ਅਸਥਾਨਾਂ ਤੋਂ ਪੰਥ ਨੂੰ ਵਿਸੋੜਿਆ ਤੇ ਉਹਨਾਂ ਦੇ ਦਰਸ਼ਨ ਕਰਦੇ ਤੇ ਇਹ ਕਿਉਂਕਿ ਸੈਸ ਆਲਰੇਡੀ ਖੁੱਲਾ ਆ ਇਹਨੂੰ ਹੋਰ ਸਾਲ ਬਣਾ ਦੇਣ ਇਹੋ ਹੀ ਸ਼ਾਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਸਰਕਾਰਾਂ ਨੂੰ ਸਾਰਿਆਂ ਨੂੰ ਬੇਨਤੀ ਤੇ ਜਿਨ੍ਹਾਂ ਨੇ ਉਦਮ ਬਰਾਲਾ ਵੀ ਅੱਜ ਕੀਤਾ ਇਹਨਾਂ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਗੁਰੂ ਸਾਹਿਬ ਕਿਰਪਾ ਕਰਨ ਆਉਂਦੀ ਵਾਰ ਨੂੰ ਫੇਰ ਕੋਸ਼ਿਸ਼ ਇਹਨੂੰ ਚਾਰ ਕਿਨਾਂ ਲੱਗ ਜਾਣ ਇਹੋ ਜਿਹਾ ਦਾ ਵਾਤਾਵਰਨ ਬਣ ਜਾਏ ਕਿ ਉਹ ਪਵਿੱਤਰ ਧਰਤੀ ਤੇ ਜਾ ਕੇ ਇਹ ਗੁਰਪੁਰਗ ਦੇ ਰੂਪ ਵਿੱਚ ਚੋਟੀ ਜੋ ਤੇ ਮੁੜਾ ਜੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਆਸਰਾ ਇੱਕ ਹੈ ਇੱਕ ਹਰਜੀਤ ਸਾਈਦੀ ਫਿਲਮ ਆ ਰਹੀ ਹੈ ਕਿ ਸੁਨ ਸਿੰਘ ਖਾਲੜਾ ਦੇ ਨਾਮ ਤੇ ਜਿਹਨਾਂ ਕੋ ਸੈਂਸਰ ਬੋਰਡ ਨੇ ਕਾਫੀ ਅੱਜ ਅੱਜ ਮੇਰਾ ਖਿਆਲ ਆਪਾਂ ਦੇ ਸਾਹਮਣੇ ਆਏ ਰਹਿ ਜਾ ਪਰ ਫਿਰ ਵੀ ਇਹਦੇ ਤੇ ਫਿਰ ਬੈਠ ਕੇ ਕਰਾਂਗੇ ਕਿਉਂਕਿ ਥੱਲੇ ਵੀ ਕੋਈ ਸੱਚ ਬੋਲਦਾ ਆ ਖਾਸ ਕਰਕੇ ਪੰਜਾਬ ਦੇ ਵਿੱਚ ਤੇ ਉਦੋਂ ਤੇ ਕੋਈ ਨਾ ਕੋਈ ਕੱਟ ਲਾ ਜਿੰਦੇ ਪਰ ਅੱਜ ਦਾ ਸਿਰ ਕੇਵਲ ਤਾਂ ਕਿ ਉਹਦਾ ਦਾਸ ਕਰਨਿਆ